ਇਹ ਬੰਦੇ ਨਾਲ ਆਏ ਆ ਡਾਈਂਗ ਐਸੋਸੀਏਸ਼ਨ ਦੇ।
ਭਾਜੀ, ਕੀ ਪਰੇਸ਼ਾਨੀ ਆ ਰਹੀ ਤੁਹਾਨੂੰ ਜੀ? ਅਰੇ, ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਇੱਕ ਮਿੰਟ, ਹਾਂਜੀ, ਇੱਕ ਮਿੰਟ। ਅ, ਹਾਂਜੀ, ਤਾਂ ਕੀ ਨਾਮ ਹੈ ਜੀ, ਕੀ ਕਹਿਣਾ?
ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਗਰਗ, ਕੱਕਾ ਰੋਡ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਆ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਕਿ ਅਸੀਂ ਸਾਡੇ ਕੋਲੇ ਗ੍ਰੀਨ ਕੈਟਾਗਰੀ ਜਿਹੜੀ ਇੰਡਸਟਰੀ ਹੈ, ਸਾਨੂੰ ਇਹ ਕਹਿ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਸਾਡੇ ਕੋਲ ਪਾਣੀ ਤੁਹਾਡਾ ਓਵਰ ਹੈ ਗ੍ਰੀਨ ਕੈਟਾਗਰੀ ਦਾ, ਅਸੀਂ ਤੁਹਾਡਾ ਪਾਣੀ ਸਾਫ਼ ਕਰਦੇ ਹਾਂ, ਅਸੀਂ ਤੁਹਾਡੇ ਕਨੈਕਸ਼ਨ ਕੱਟ ਦਿਆਂਗੇ, ਅਸੀਂ ਤੁਹਾਡੀ ਫੈਕਟਰੀਆਂ ਬੰਦ ਕਰਾ ਦਿਆਂਗੇ।
ਕੌਣ ਕਹਿੰਦੇ ਸਰ?
ਈਵਨ ਕਿ ਐਮਐਲਏ ਭੋਲੇ ਦੀ ਮੌਜੂਦਗੀ ਦੇ ਵਿੱਚ ਬੋਬੀ ਨੇ ਇਹ ਗੱਲ ਕਹੀ ਹੈ, ਬੋਬੀ ਜਿੰਦਲ ਨੇ, ਕਿ ਤੁਸੀਂ ਇੱਥੇ ਫੈਕਟਰੀਆਂ ਲਾਈਆਂ ਕਿਉਂ ਹੈ ਗ੍ਰੀਨ ਕੈਟਾਗਰੀ ਦੀਆਂ, ਜਾਂ ਤੁਹਾਨੂੰ ਪਤਾ ਸੀ ਇੱਥੇ ਡਾਈਂਗਾਂ ਲੱਗੀਆਂ ਹੋਈਆਂ। ਉਹ ਸਾਨੂੰ ਹਮੇਸ਼ਾ ਧਮਕੀ ਦਿੱਤੀ ਜਾਂਦੀ ਹੈ ਕਿ ਅਸੀਂ ਸ- ਕਮਲ ਚੌਹਾਨ ਵੱਲੋਂ ਕਿ ਅਸੀਂ ਸਾਰੀਆਂ ਡਾਈਂਗਾਂ ਅ, ਡਾਈਂਗਾਂ ਵਾਲੇ ਜਾ ਕੇ ਤੁਹਾਡਾ ਕਨੈਕਸ਼ਨ ਕਟਾ ਦਿਆਂਗੇ, ਸੀਵਰੇਜ ਕਨੈਕਸ਼ਨ ਕਟਾ ਦਿਆਂਗੇ। ਔਰ ਕਟਾਇਆ ਉਹਨਾਂ ਨੇ, ਮੇਰੇ ਕੋਲ ਆ ਪ੍ਰੂਫ ਹੈ, ਜੇਸੀਬੀ ਲੈ ਕੇ ਆਇਆ।
ਹੁਣ ਐਮਐਲਏ ਸਾਹਿਬ ਬੈਠੇ ਸੀ, ਕੀ ਗੱਲਬਾਤ ਹੋਈ ਤੁਹਾਡੀ?
ਐਮਐਲਏ ਸਾਹਿਬ ਚਲੇ ਗਏ।
ਹਾਂਜੀ,
ਸੁਣਵਾਈ ਨਹੀਂ ਹੋਈ ਤੁਹਾਡੀ?
ਮੈਂ ਕਰਦਾ, ਮੈਂ ਤੋਂ ਨਹੀਂ ਸੁਣਵਾਈ ਹੋ ਰਹੀ, ਨਹੀਂ ਸੁਣਵਾਈ ਕਰ ਰਹੇ।
ਸੁਣਵਾਈ ਨਹੀਂ ਹੋਈ? ਨਹੀਂ ਸੁਣਵਾਈ ਹੋਈ ਜੀ। ਅਗਲਾ ਅਗਲਾ ਕਦਮ ਕੀ ਹੋਏਗਾ ਤੁਹਾਡਾ? ਸੁਣਵਾਈ ਨਹੀਂ ਹੋਈ, ਕੀ ਕਰੋਗੇ ਹੁਣ?
ਅਗਲਾ ਕਦਮ ਅਸੀਂ ਦੇਖਾਂਗੇ, ਇੱਦਾਂ ਹੀ ਅਸੀਂ ਜਿ- ਜਿੱਥੇ ਵੀ ਜਾਵਾਂਗੇ ਪ੍ਰੈਸ ਨੂੰ ਦੱਸਾਂਗੇ ਵੀ ਕਿਉਂ ਕਿਉਂ ਸਾਨੂੰ ਤੋਂ ਦਿੱਕਤ ਆ ਆ ਰਹੀ ਹੈ ਉੱਥੇ।
ਇਹ ਜਿਹੜੇ ਤੁਹਾਡੇ ਨਾਲ
ਨਹੀਂ, ਉੱਥੇ ਮੇਨ ਪ੍ਰੋਬਲਮ ਕੀ ਹੈ ਜੀ?
ਬੋਲੋ ਜੀ, ਦੱਸੋ। ਪ੍ਰੋਬਲਮ ਇਸ ਤਰ੍ਹਾਂ ਜੀ, ਇਹਨਾਂ ਇਹਨਾਂ ਨੇ ਸੀਟੀਪੀ ਪਲਾਂਟ ਦੀ ਆੜ ਦੇ ਵਿੱਚ ਗ੍ਰੀਨ ਕੈਟਾਗਰੀ ਨੂੰ ਤੰਗ ਕੀਤਾ ਜਾ ਰਿਹਾ।
ਜੀ। ਕੌਣ ਕਰ ਰਿਹਾ?
ਕਮਲ ਚੌਹਾਨ ਤੇ ਬੋਬੀ ਜਿੰਦਲ।
ਉਹਨਾਂ ਦਾ ਕੀ ਰੋਲ ਹੈ ਵਿੱਚ?
ਉਹ ਆਪਣੇ ਆਪ ਨੂੰ ਸੀਟੀਪੀ ਦਾ ਮਾਲਕ ਸਮਝਦੇ ਆ ਵੀ ਸੀਟੀਪੀ ਸਾਡਾ ਲੱਗਿਆ, ਅਸੀਂ ਮਾਲਕ ਆ, ਅਸੀਂ ਜੋ ਕਹਿ ਦਾਂਗੇ ਠੀਕ ਆ।
ਤੁਹਾ
ਉਹ ਥ੍ਰੈਟ ਕਰਦੇ ਆ ਕਨੈਕਸ਼ਨ ਕੱਟ।
ਮੈਨੂੰ ਪਹਿਲਾਂ ਉਹਨਾਂ ਨੇ ਧਮਕੀ ਦਿੱਤੀ ਕਿ ਅਸੀਂ ਜੇਸੀਬੀ ਤੇ ਪੁਲਿਸ ਲੈ ਕੇ ਆ ਰਹੇ ਹਾਂ, ਤੁਹਾਡੇ ਕਨੈਕਸ਼ਨ ਕੱਟਾਂਗੇ।
ਤੁਹਾਡੇ ਉੱਥੇ ਕਿਸ ਚੀਜ਼ ਦੀ ਫੈਕਟਰੀ ਹੈ?
ਮੇਰੀ ਫੈਕਟਰੀ ਟੈਕਸਟਾਈਲ ਦੀ ਫੈਕਟਰੀ ਹੈ।
ਤੇ ਤੁਸੀਂ ਉੱਥੇ ਤੁਹਾਡੀ ਫੈਕਟਰੀ ਕਿਉਂ ਢਾਣ ਆ ਗਏ? ਕਿ ਤੁਹਾਡੇ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ?
ਪਰਸਨਲੀ ਹੋਣੀ ਹੈ ਜੀ, ਜਿਹੜਾ ਉਹ ਅੰਦਰ ਆਏ ਆ ਕਲੋਨੀ ਦੇ ਅੰਦਰ ਆ ਕੇ ਪ੍ਰਾਈਵੇਟ ਆ ਕੇ ਗਏ ਆ, ਜਦ ਕਿ ਉਹ ਕਲੋਨੀ ਦੇ ਬਾਹਰ ਦੋ ਡਾਈਂਗਾਂ ਦਾ ਉਸੇ ਕਲੋਨੀ 'ਚ ਸੀਵਰੇਜ ਜੁੜਿਆ ਹੋਇਆ।
ਜੀ
ਅਸੀਂ ਕਿਹਾ ਜੇ ਤੁਸੀਂ ਕੱਟਣਾ ਚਾਹੁੰਦੇ ਹੋ ਤਾਂ ਉੱਥੋਂ ਕੱਟੋ ਜਿੱਥੇ ਤੁਹਾਡਾ ਸੀਵਰੇਜ ਪਾਇਆ ਹੋਇਆ।
ਜੀ।
ਤੁਸੀਂ ਅੰਦਰ ਆ ਕੇ ਕਲੋਨੀ ਦੇ ਵਿੱਚ ਉਹਨਾਂ ਨੇ ਹੌਦੀ ਢਾਈ ਹੈ।
ਤੁਸੀਂ ਇਸ ਮਾਮਲੇ 'ਚ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਪੁਲਿਸ ਬਿਲਕੁਲ ਕੀਤੀ ਸੀ ਪੁਲਿਸ ਕਾ, ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੋਈ ਹੈ, ਮੇਰੇ ਕੋਲ ਨੰਬਰ ਲਵਾਇਆ ਹੋਇਆ ਮੈਂ ਪੁਲਿਸ ਦਾ, ਸਾਰਾ ਕੁਝ ਕੀਤਾ ਹੋਇਆ ਜੀ।
ਜੀ। ਤੇ ਕਾਰਵਾਈ ਨਹੀਂ ਹੋ ਰਹੀ?
ਚੇ- ਬਿਲਕੁਲ ਨਹੀਂ, ਚੇਅਰਮੈਨ ਨੂੰ ਵੀ ਲਿਖਿਆ। ਅਸੀਂ ਜਦੋਂ ਉੱਪਰ ਖਬਰਾਂ ਫੋਟੋਆਂ ਪਾਉਂਦੇ ਆ ਵੀ ਕੱਕਾ ਰੋਡ ਤੇ ਪਾਣੀ ਆ ਗਿਆ, ਤੇ ਪੰਜ ਮਿੰਟ ਬਾਅਦ ਸਾਡੇ ਕੋਲੇ ਉਹਨਾਂ ਦਾ ਟੈਲੀਫੋਨ ਆ ਜਾਂਦਾ, ਤੁਸੀਂ ਉੱਪਰ ਨਾ ਖਬਰਾਂ ਪਾਓ ਜੀ, ਅਸੀਂ ਤੁਹਾਡਾ ਠੀਕ ਕਰਾ ਦਿੰਦੇ ਆ।
ਜੀ। ਕੌਣ ਕਹਿੰਦਾ?
ਕਮਲ ਚੌਹਾਨ।
ਨਹੀਂ, ਤੇ ਉੱਪਰ ਕਿਹਨੂੰ ਪਾਉਂਦੇ ਹੋ ਤੁਸੀਂ?
ਅੱਜ ਮੈਂ ਚੇਅਰਮੈਨ ਨੂੰ ਵੀ ਪਾਈਆਂ ਜੀ,
ਪੋਲੂਸ਼ਨ ਬੋਰਡ ਨੂੰ।
ਜੀ
ਪੋਲੂਸ਼ਨ ਬੋਰਡ ਦੇ ਐਕਸੀਅਨ ਨੂੰ ਵੀ ਪਾਈਆਂ, ਮਜੀਠੀਆ ਸਾਹਿਬ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਵੀ ਭੇਜੀਆਂ, ਡੀਸੀ ਸਾਹਿਬ ਨੂੰ ਵੀ ਭੇਜੀਆਂ, ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਭੇਜੀਆਂ, ਸਾਰਿਆਂ ਨੂੰ।
ਜੀ ਜੀ ਜੀ। ਪਰ ਤੁਹਾਡੀ ਸੁਣਵਾਈ ਨਹੀਂ ਹੁੰਦੀ।
ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀਆਂ ਕੁ ਇੰਡਸਟਰੀ ਹੈਗੀ ਹੈ ਤੁਹਾਡੇ ਵਰਗੀਆਂ, ਕਿੰਨੀਆਂ ਕੁ ਫੈਕਟਰੀਆਂ ਉੱਥੇ?
ਉੱਥੇ ਹੈਗੀ ਡੇਢ ਦੋ ਸੌ ਫੈਕਟਰੀ ਜਿਹੜੀ ਗ੍ਰੀਨ ਕੈਟਾਗਰੀ ਦੀ ਹੈ।
ਤੇ ਉਹ ਸਾਰੀਆਂ ਪਰੇਸ਼ਾਨ ਹੈ?
ਸਾਰੇ ਜਦੋਂ ਪਾਣੀ ਮੇਨ ਰੋਡ ਦੇ ਉੱਤੇ ਪਾਣੀ ਪਾਣੀ ਹੋ ਜਾਊਗਾ ਤਾਂ ਪਰੇਸ਼ਾਨੀ ਆਪੇ।
ਤੁਹਾਡੀ ਕਿਹੜੀ ਫਰਮ ਹੈ?
ਮੇਰੀ ਕਾਲੀਸਨ ਵੂਲ ਟ੍ਰੇਡਰ।
ਤੇ ਅ, ਜਿਹੜੀ ਇਹਦੀ ਅ, ਤੁਸੀਂ ਕੰਪਲੇਂਟ ਪਾਈ ਹੈ, ਉਹਦੀ ਕਾਪੀ ਦੇ ਸਕਦੇ ਹੋ ਸਾਨੂੰ?
ਆ ਲਓ, ਮੈਂ ਕੰਪਲੇਂਟ ਰਿਟਨ ਚ ਰਿਟਨ ਚ ਮੈਂ ਐਨਜੀਟੀ ਨੂੰ ਪਾਈ ਹੈ, ਮਗਰ ਉਹਦੀ ਕਾਪੀ ਪ੍ਰੈਜ਼ੈਂਟ ਨਹੀਂ ਹੈ।
ਐਨਜੀਟੀ ਨਹੀਂ, ਪੁਲਿਸ ਕੰਪਲੇਂਟ ਨੂੰ, ਪੁਲਿਸ ਨੂੰ ਜਿਹੜੀ ਕੰਪਲੇਂਟ ਪਾਈ ਹੈ
ਉਹਦੀ ਪ੍ਰੈਜ਼ੈਂਟ ਨਹੀਂ ਮੇਰੇ ਕੋਲੇ।
ਤਾਂ WhatsApp ਕਰ ਦੋਗੇ ਜੀ?
ਮੈਂ ਉਹ WhatsApp ਕਰ ਦੂੰਗਾ, ਚਾਰ ਪੰਜ ਮਹੀਨੇ ਹੋ ਗਏ ਇਸ ਗੱਲ ਨੂੰ।
ਤੁਹਾਡੀ ਮੰਗ ਕੀ ਹੈ? ਮੰਗ ਕੀ ਹੈ ਤੁਹਾਡੀ?
ਪਹਿਲਾਂ ਤਾਂ ਜਿਹੜੀ ਹੌਦੀ ਢਾਈ ਗਈ ਹੈ ਇਸ ਆੜ ਦੇ ਵਿੱਚ, ਉਹ ਪਹਿਲਾਂ ਹੌਦੀ ਪੀਡੀਏ ਬਣਾ ਕੇ ਦੇਵੇ।
ਹੂੰ ਜੀ।
ਉਸ ਤੋਂ ਬਾਅਦ ਉਹ ਬਹਿ ਕੇ ਗੱਲ ਕਰਨ। ਉਹਨਾਂ ਨੂੰ ਕੋਈ ਸਾਡੇ ਨਾਲ ਪ੍ਰੋਬਲਮ ਹੈ, ਅਸੀਂ ਇੰਡਸਟਰੀਲਿਸਟ ਹਾਂ, ਅਸੀਂ ਉਹਨਾਂ ਦੀ ਇੰਡਸਟਰੀ ਬੰਦ ਕਰਾਉਣ 'ਚ ਬਿਲਕੁਲ ਨਹੀਂ ਚਾਹੁੰਦੇ ਬੰਦ ਹੋਵੇ, ਮਗਰ ਅਸੀਂ ਖੁਦ ਵੀ ਪਰੇਸ਼ਾਨ ਨਹੀਂ ਹੋਣਾ ਚਾਹੁੰਦੇ ਵੀ ਉਹ ਉਹ ਆਪਣੀ ਇੰਡਸਟਰੀ ਚਲਾਉਣ ਲਈ ਸਾਡੀ ਇੰਡਸਟਰੀ ਨੂੰ ਬੰਦ ਕਰਨ
ਜੀ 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 ਠੀਕ ਹੈ ਜੀ।
ਠੀਕ ਹੈ ਜੀ।
ਜਾਂ ਸਾਨੂੰ ਥ੍ਰੈਟ ਕਰਨ।
ਪੋਲੀਟੀਕਲ ਸਪੋਰਟ ਨਾਲ ਹੋ ਰਿਹਾ ਸਾਰਾ।
ਆ ਆ ਆ ਬੋਲੋ ਜੀ।
ਬੋਲੋ ਜੀ,
ਅੱਗੇ ਮਾਈਕ
ਦੇਖੋ ਜੀ, ਕਮਲ ਚੌਹਾਨ।
ਪਹਿਲਾਂ ਆਪਣਾ ਨਾਮ ਦੱਸੋ।
ਕਮਲ ਚੌਹਾਨ ਜੀ, director Punjab dairy association, ਪੰਜਾਹ M L D.
ਤੇ ਤੇ ਸਰ Sir ਇੱਕ ਤੁਹਾਡੇ ਤੇ ਕੋਈ ਇਲਜ਼ਾਮ ਲੱਗ ਰਿਹਾ, ਕੋਈ ਲੋਕ ਕਹਿ ਰਹੇ ਨੇ ਕਿ ਸਾਨੂੰ ਧਮਕੀ ਦਿੱਤੀ ਜਾ ਰਹੀ ਹੈ ਵੀ ਤੁਹਾਡੇ ਕਨੈਕਸ਼ਨ ਕੱਟੇ ਜਾਣਗੇ ਤੁਹਾਡਾ ਨਾਂ ਲੈ ਕੇ।
ਆਰੋਪ ਲੱਗੇ ਨੇ ਤੁਸੀਂ। ਕੈਮਰਾ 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 ਹਾਂਜੀ ਹਾਂਜੀ।
ਭਾਈ ਸਾਹਿਬ, ਕੈਂਪ ਧਮਕੀ ਦੀ ਗੱਲ ਇੱਦਾਂ, ਧਮਕੀ ਅਸੀਂ ਕਿਸੇ ਨੂੰ ਕੋਈ ਨਹੀਂ ਦਿੱਤੀ। ਜਿਹੜੀ ਗੱਲ ਅਸੀਂ ਕਨੈਕਸ਼ਨ ਕੱਟਣ ਦੀ ਹੈ, ਅਸੀਂ ਪੰਜਾਬ ਡਾਇਰ ਐਸੋਸੀਏਸ਼ਨ ਹੈ, ਪੂਰੇ ਤਾਜਪੁਰ ਰੋਡ ਤੇ, ਕੱਕਾ ਰੋਡ ਤੇ, ਮਹਾਂਵੀਰ ਕੰਪਲੈਕਸ ਦੇ ਵਿੱਚ ਸਾਡਾ ਹੀ ਸੀਵਰੇਜ ਪਿਆ ਹੋਇਆ। ਸਾਡੇ ਕੋਲ ਉਹਦੇ ਬਿੱਲ ਵੀ ਹੈ, ਸਾਡੇ ਕੋਲ ਉਹਦਾ ਇੱਕ ਇੱਕ ਪ੍ਰੂਫ ਵੀ ਹੈ। ਇਹਨਾਂ ਨੇ ਜਿੰਨੇ ਵੀ ਗ੍ਰੇ ਕੈਟਾਗਰੀ ਦੀ ਇੰਡਸਟਰੀ ਹੈ, ਸਾਡੇ ਤਾਂ ਇੱਕ ਸੌ ਦਸ ਡਾਈਆਂ ਪੂਰੇ ਤਾਜਪੁਰ ਰੋਡ ਤੇ, ਚਾਰ ਸੌ ਫੈਕਟਰੀ ਹੈ ਗ੍ਰੇ ਕੈਟਾਗਰੀ ਦੀ ਇੰਡਸਟਰੀ, ਜਿਹਦੇ 'ਚ ਹਜ਼ਾਰਾਂ ਲੇਬਰ ਕੰਮ ਕਰਦੀ ਹੈ। ਉਹਦਾ ਪਾਣੀ ਸਾਰਾ, ਬਾਥਰੂਮ ਦਾ ਪਾਣੀ, ਜੋ ਵੀ ਉਹ ਧੁਲਾਈ ਕਰਦਾ ਜਾਂ ਕੁਛ ਕਰਦਾ, ਸਾਡੇ ਜਾ ਰਿਹਾ। ਡੈਰੀਆਂ ਦਾ ਪਾਣੀ ਸਾਡੇ ਜਾ ਰਿਹਾ, ਕਲੋਨੀਆਂ ਦਾ ਪਾਣੀ ਸਾਡੇ ਜਾ ਰਿਹਾ। ਅਸੀਂ ਕਿਉਂ ਨਾ ਆਪਣੇ ਹੱਕ ਲਈ ਲੜੀਏ? ਅਸੀਂ ਪਲਾਂਟ ਲਗਾਇਆ ਆਪਣੇ ਲਈ, ਆਪਣੇ ਲਈ ਪਲਾਂਟ ਡਿਜ਼ਾਈਨ ਕੀਤਾ, ਆਪਣੇ ਹਿਸਾਬ ਨਾਲ ਸੀਵਰੇਜ ਪਾਇਆ। ਅਸੀਂ ਬਹੱਤਰ ਕਰੋੜ ਦਾ ਪਲਾਂਟ ਤੇ ਲਗਾਇਆ, ਲੋਕਾਂ ਲਈ ਨਹੀਂ ਲਾਇਆ। ਸਾਡਾ ਹੀ ਪਾਣੀ ਹੈ, ਸਾਡਾ ਸਾਡਾ ਪਰਸਨਲ ਸੀਵਰੇਜ। ਉਹ 'ਚ ਕਿਸੇ ਨੇ ਲੋਕਾਂ ਨੇ ਕਿਉਂ ਕਨੈਕਸ਼ਨ ਜੋੜੇ ਹੋਏ ਆ? ਆਪਣੇ ਕੱਟ ਲੈਣ। ਜੇ ਰਮੇਸ਼ ਗਰਗ ਜੀ ਪ੍ਰਧਾਨ ਜੀ ਜਾਂ ਸਰਦਾਰ ਜੀ ਬੋਲਦੇ ਸੀ, ਜੇ ਪ੍ਰਧਾਨ ਹੈ ਤਾਂ ਆਪਣਾ ਸੀਵਰੇਜ ਪਵਾ ਲੈਣ। ਅਸੀਂ ਪ੍ਰਧਾਨ ਸੀ, ਆਪਣਾ ਸੀਵਰੇਜ ਪਵਾ ਕੇ ਬੈਠੇ ਹਾਂ।
ਉਹ ਇੱਕ ਰਿਕਾਰਡਿੰਗ ਆ, ਕਹਿੰਦੇ ਬਾਰ ਬਾਰ ਕੰਪਲੇਂਟ ਨਾ ਪਾਓ। ਤੁਹਾਡੇ ਰਿਕਾਰਡਿੰਗ 'ਚ ਕੀ ਹੈਗਾ ਸਰ ਉਹ?
ਨਹੀਂ, ਅਸੀਂ ਕੋਈ ਨਹੀਂ ਕਿਹਾ। ਅਸੀਂ ਤਾਂ ਕਿ ਮੈਂ ਤਾਂ ਉਹਨੂੰ ਇਹ ਗੱਲ ਕਹੀ, ਜੇ ਭਾਈਚਾਰੇ ਦੀ ਗੱਲ ਹੈ ਤਾਂ ਮੈਂ ਪਾਣੀ ਠੀਕ ਕਰਾਉਣਾ, ਜੇ ਕੰਪਲੇਂਟਾਂ ਦੀ ਗੱਲ ਹੈ, ਕੰਪਲੇਂਟਾਂ ਕਰਨਾ ਹੱਕ ਸਾਡੇ ਕੋਲ ਵੀ ਹੈ। ਤੁਸੀਂ ਬਿਲਕੁਲ ਗਲਤ ਹੈ। ਤੁਹਾਡੇ ਕੋਲ ਨਾ ਕਾਰਪੋਰੇਸ਼ਨ ਦੀ ਮਨਜ਼ੂਰੀ ਹੈ, ਨਾ ਪੀਡੀਏ ਦੀ ਮਨਜ਼ੂਰੀ ਹੈ। ਜਿਹੜਾ ਸਾਡੀ ਸੀਵਰੇਜ ਲਾਈਨ ਹੈ, ਸਾਡਾ ਸੀਟੀਪੀ ਹੈ, ਉਹਦੇ ਸਿਰਫ ਪੀਡੀਏ ਮੈਂਬਰ ਜਿਹੜਾ ਬਣਿਆ ਹੋਇਆ ਉਹਦਾ ਹੀ ਪਾਣੀ ਆ ਸਕਦਾ, ਕਿਸੇ ਹੋਰ ਮੈਂਬਰ ਦਾ ਪਾਣੀ ਨਹੀਂ ਆ ਸਕਦਾ। ਚਾਹੇ ਤੁਹਾਡਾ ਹੋਵੇ, ਚਾਹੇ ਕਿਸੇ ਦਾ ਹੋਵੇ, ਚਾਹੇ ਕੋਈ ਪ੍ਰਧਾਨ ਹੋਵੇ, ਸਾਨੂੰ ਕੋਈ ਫਰਕ ਨਹੀਂ ਉਹਦੇ ਨਾਲ।
ਇਹ ਸੀਵਰੇਜ ਕਦੋਂ ਦੇ ਪਵਾਏ ਹੋਏ, ਕਿੰਨੇ ਸਮੇਂ ਤੋਂ?
ਸਰ, ਅਸੀਂ ਸੀਵਰੇਜ ਸਾਡੇ ਪੰਜ ਸੱਤ ਸਾਲਾਂ ਤੋਂ ਪਏ ਹੋਏ ਆ।
ਅੱਛਾ ਜੀ।
ਹਾਂਜੀ, ਇਹਨਾਂ ਦਾ ਦੇਖੋ, ਇਹਨਾਂ ਦਾ ਇਹਨਾਂ ਦਾ ਇੱਕ ਸੀਵਰੇਜ ਨਹੀਂ ਹੈ, ਕਿਉਂ ਇਹ ਫਿਰ ਸਾਡੇ 'ਚ ਪਾਣੀ ਪਾ ਰਹੇ ਆ? ਅਸੀਂ ਤਾਂ ਇੱਕ ਕਰੋੜ ਇੱਕ ਕਰੋੜ ਲੀਟਰ ਪਾਣੀ ਡੇਲੀ ਫ੍ਰੀ ਸਾਫ਼ ਕਰਦੇ ਹਾਂ।
ਅੱਛਾ, ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ, ਤੁਹਾਡਾ ਪਾਣੀ ਜਿਹੜਾ ਬਾਹਰ ਰੋਡ ਤੇ ਆ ਰਿਹਾ, ਉਹ ਕੀ ਚੀਜ਼ ਹੈ ਸਰ?
ਭਾਈ, ਇੱਕ ਆਹ ਬੋਤਲ ਹੈ, ਜੇ ਬੋਤਲ 'ਚ ਦੋ ਸੌ ਲੀਟਰ ਦੋ ਦੋ ਸੌ ਗ੍ਰਾਮ ਪਾਣੀ ਆਣਾ ਜਾਂ ਦੋ ਸੌ ਐਮ ਐਲ ਪਾਣੀ ਆਣਾ ਹੈ, ਤਾਂ ਉਹ 'ਚ ਇੰਨਾ ਹੀ ਆਣਾ, ਜੇ ਬਾਹਰ ਵੱਧ ਪਾਉਂਗੇ ਡੁੱਲੂਗਾ।
ਹਾਂਜੀ ਹਾਂਜੀ।
ਅਸੀਂ ਆਪਣੇ ਹਿਸਾਬ ਨਾਲ ਪਲਾਂਟ ਲਗਾਇਆ, ਅਸੀਂ ਲੋਕਾਂ ਦਾ ਪਾਣੀ ਕੈਲਕੂਲੇਟ ਕੀਤਾ, ਚਾਰ ਸੌ ਬੋਰ, ਉਹ ਲੀਗਲ ਹੈ ਜਾਂ ਅਨਲੀਗਲ ਹੈ ਇਹਨਾਂ ਦੇ ਕਿਸੇ ਤੇ। ਮੈਂ ਗਰਾਊਂਡ ਵਾਟਰ ਨੂੰ ਵੀ ਬੇਨਤੀ ਕਰਦਾ ਕਿ ਜਿੰਨੀਆਂ ਫੈਕਟਰੀਆਂ ਲੱਗੀਆਂ, ਇਹਨਾਂ ਦੇ ਗਰਾਊਂਡ ਵਾਟਰ ਦੇ ਮੀਟਰ ਲੱਗਣ, ਕਿੰਨਾ ਪਾਣੀ ਕੱਢਦੇ ਆ ਇਹ।
ਜੀ।
ਕਿੰਨਾ ਪਾਣੀ ਕੱਢਦੇ ਆ? ਹਰ ਫੈਕਟਰੀ ਨੂੰ ਗਰਾਊਂਡ ਵਾਟਰ ਦਾ ਮੀਟਰ ਲੱਗਣਾ ਚਾਹੀਦਾ ਹੈ। ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਵੀ ਕੀਤੀ ਹੈ, ਅਸੀਂ ਪੋਲੂਸ਼ਨ ਬੋਰਡ ਵੀ ਸ਼ਿਕਾਇਤ ਕੀਤੀ ਹੈ, ਅਸੀਂ ਡੈਰੀਆਂ ਦਾ, ਕਲੋਨੀਆਂ ਦਾ, ਗ੍ਰੇਡ ਫੈਕਟਰੀਆਂ ਦਾ, ਐਸਡੀਓ ਤੋਂ ਲੈ ਕੇ ਮੁੱਖ ਮੰਤਰੀ ਤੱਕ, ਪੁਲਿਸ ਪ੍ਰਸ਼ਾਸਨ ਨੂੰ ਸਭ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਭੋਲਾ ਜੀ ਨੇ ਜ਼ਰੂਰ ਕਿਹਾ ਕਿ ਅਸੀਂ ਮੈਂ ਚੌਦਾਂ ਕਰੋੜ ਦਾ ਇੱਕ ਬਜਟ ਬਣਾਇਆ, ਉਹ ਸੀਵਰੇਜ ਪਾ ਰਹੇ ਹਾਂ। ਤੁਸੀਂ ਐਮਐਲਏ ਭੋਲਾ ਜੀ ਦਾ ਬਿਆਨ ਲੈ ਸਕਦੇ ਹੋ, ਸਰਕਾਰ ਕਾਰਪੋਰੇਸ਼ਨ ਕਮਿਸ਼ਨਰ ਦਾ ਬਿਆਨ ਲੈ ਸਕਦੇ ਹੋ ਕਿ ਤੁਹਾਡਾ ਕੋਲ ਸੀਵਰੇਜ ਹੈਗਾ।
ਪਰ ਉਹ ਕਹਿੰਦੇ ਸਾਨੂੰ ਧਮਕਾਇਆ ਜਾ ਰਿਹਾ ਇਹਨਾਂ ਵੱਲੋਂ ਬਾਰ-ਬਾਰ, ਕਹਿੰਦੇ ਥ੍ਰੈਟ ਥ੍ਰੈਟ ਕਹਿੰਦੇ ਆ, ਥ੍ਰੈਟ ਕਹਿੰਦੇ ਆ।
ਭਾਜੀ ਮੇਰੀ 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 ਸੁਣੋ, ਮੇਰੀ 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 ਪ੍ਰਾਪਰਟੀ ਦੇ ਸਾਡੇ ਸੀਵਰੇਜ ਦੇ ਧੱਕੇ ਨਾਲ ਪਾਣੀ ਪਾਣਾ ਤੇ ਮੈਂ ਹੱਥ ਤਾਂ ਜੋੜਨੇ ਨਹੀਂ ਹੈਗੇ ਭਾਜੀ। ਮੈਂ ਆਪਣਾ ਪਲਾਂਟ ਤਾਂ ਫੇਲ ਨਹੀਂ ਕਰਨਾ ਇਹਨਾਂ ਲੋਕਾਂ ਕਰਕੇ। ਗੱਲ ਨਹੀਂ ਕੀਤੀ, ਅਸੀਂ ਰਿਕੁਐਸਟ ਕੀਤੀ ਹਮੇਸ਼ਾ ਹੀ।
ਤੁਹਾਡੇ ਮੁਤਾਬਕ ਜਿਹੜਾ ਪੀਡੀ ਦਾ ਮੈਂਬਰ ਹੈ, ਸਿਰਫ ਉਹੀ ਹੈ ਸੀਵਰੇਜ ਦੀ,
ਉਹੀ ਸੀਵਰੇਜ ਪਾਣੀ ਪਾ ਸਕਦਾ। ਬਾਕੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਮਾਧਿਅਮ ਤੇ, ਆਪਣੇ ਆਪਣੇ ਸੀਵਰੇਜ ਕੱਟ ਲੈਣ, ਨਹੀਂ ਅਸੀਂ ਕੱਟਾਂਗੇ।
ਕੀ ਕਾਰਵਾਈ ਕਰੋਗੇ ਉਹਨਾਂ ਤੇ?
ਅਸੀਂ ਪੁਲਿਸ ਕੋਲ ਸ਼ਿਕਾਇਤ ਵੀ ਕਰਾਂਗੇ, ਉਸਨੇ ਪੁਲਿਸ ਕੋਲ ਸ਼ਿਕਾਇਤ ਵੀ ਕਰਾਂਗੇ।
ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰੋ।
ਪੁਲਿਸ ਪਿੱਛੇ ਜੇ ਸਾਡਾ ਪੰਗਾ ਪਿਆ ਸੀ ਨਰਿੰਦਰ ਇੰਟਰਨੈਸ਼ਨਲ ਦਾ, ਉਹਨਾਂ ਪੋਲੂਸ਼ਨ ਬੋਰਡ ਨੇ ਇਹ ਕਿਹਾ ਸੀ ਉਹਨਾਂ ਨੂੰ ਕਿ ਤੁਸੀਂ ਆਪਣੇ ਅੰਦਰ ਹੌਦੀਆਂ ਬਣਾਉਣ। ਇਹ ਆਪਣੇ ਸਾਰੇ ਬੰਦਿਆਂ ਨੂੰ ਬੇਨਤੀ ਹੈ, ਆਪਣੇ ਹੌਦੀ ਬਣਾਉਣ, ਆਪਣੇ ਸੀਵਰੇਜ ਲੈਟਰਨ ਦੇ ਪਾਣੀ ਦੀ, ਬਾਥਰੂਮ ਨਹਾਉਣ ਧੋਣ ਦੇ ਪਾਣੀ ਦੀ ਹੌਦੀ ਬਣਾਉਣ।
ਨਹੀਂ, ਇੱਕ ਉਹ ਕਹਿ ਰਹੇ ਸੀ, ਕੱਲ੍ਹ ਆਰੋਪ ਲਾਇਆ, ਕਹਿੰਦੇ ਜਿਹੜਾ ਪੀਡੀਏ ਦਾ ਜਿਹੜਾ ਸੀਵਰੇਜ ਪਾਇਆ, ਕਹਿੰਦਾ ਉਹ 'ਚ ਸਰਕਾਰ ਦਾ ਪੈਸਾ ਵੀ ਲੱਗਿਆ, ਉਹ ਦਾਅਵਾ ਕਰ ਰਹੇ ਸੀ।
ਬਿਲਕੁਲ ਸਰਕਾਰ ਦਾ ਕੋਈ ਪੈਸਾ, ਸਰਕਾਰ ਨੇ ਸਬਸਿਡੀ ਦਿੱਤੀ ਪਲਾਂਟ ਵਾਸਤੇ ਦੀ, ਸੀਵਰੇਜ ਵਾਸਤੇ। ਸੀਵਰੇਜ ਸਾਡਾ ਇੰਡੀਵਿਜੂਅਲ ਹੈ, ਸਾਡੇ ਕੋਲ ਬਿੱਲ ਹੈ। ਪੰਜਾਬ ਡਾਇਰ ਐਸੋਸੀਏਸ਼ਨ ਨੇ ਸੀਵਰੇਜ ਪਾਇਆ ਦਾ, ਇਹਨਾਂ ਕੋਲ ਕੋਈ ਬਿੱਲ ਹੈ ਤਾਂ ਲਿਆਣ। ਜਿੱਦੇ ਜਿੰਨੀ ਫੈਕਟਰੀ ਬਹਾਦਰ ਕੇ ਰੋਡ ਤੇ ਲੱਗੀ ਹੋਈ ਹੈ, ਉੱਥੇ ਸਾਰਿਆਂ ਦਾ ਆਪਣੇ ਹਜਰੀਆਂ ਵਾਲਾ ਦੋ ਦੋ ਸੌ ਬੰਦਾ ਕੰਮ ਕਰਦਾ, ਉਹਨਾਂ ਨੇ ਆਪਣੇ ਟੈਂਕ ਬਣਾਏ ਹੋਏ, ਇਹ ਵੀ ਟੈਂਕ ਬਣਾ ਲੈਣ ਜਾਂ ਆਪਣਾ ਸੀਵਰੇਜ ਪਾ ਲੈਣ। ਕਿਰਪਾ ਕਰਕੇ ਸਾਡੇ 'ਚ ਪਾਣੀ ਨਾ ਪਾਣ, ਹੱਥ ਜੋੜ ਕੇ ਬੇਨਤੀ ਹੈ ਬਸ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਵਦੀਪ ਸਿੰਘ ਆ, ਮੇਰੀ ਫੈਕਟਰੀ ਦਾ ਨਾਮ R P N international private limited ਹੈ। ਮੇਰਾ ਗਡਾਊਨ ਆ ਉੱਥੇ।
ਕਿੱਥੇ ਹੈਗੀ ਹੈ ਫੈਕਟਰੀ ਤੁਹਾਡੀ?
ਮੇਰਾ ਫੈ ਗਡਾਊਨ ਆ ਜੀ, ਫੈਕਟਰੀ ਨਹੀਂ ਹੈ ਮੇਰੀ। ਮੇਰਾ ਪਾਈਪ ਦਾ ਗਡਾਊਨ ਹੈ, ਬਿਲਕੁਲ ਨਾਲ ਹੀ ਆਪਣਾ ਟਰੀਟਮੈਂਟ ਪਲਾਂਟ ਦੇ ਬਿਲਕੁਲ ਨਾਲ ਹੀ, ਕੱਕਾ ਰੋਡ 'ਤੇ ਜੀ, ਮੇਨ ਰੋਡ 'ਤੇ।
ਕਿਹੜੀ ਰੋਡ ਤੇ? ਜੀ, ਕੀ ਕਹਿਣਾ ਚਾਹੁੰਦੇ ਹੋ?
ਡਾਈਂਗਾਂ ਵਾਲੇ ਮੈਂ ਕਿ ਦਿਨੇ ਕੋਈ ਪਾਣੀ ਨਹੀਂ ਆਉਂਦਾ, ਰਾਤ ਨੂੰ ਓਵਰਫਲੋ ਹੁੰਦਾ ਉੱਥੇ ਪਾਣੀ। ਰਾਤ ਨੂੰ ਜਾਂ ਤਾਂ ਇਹ ਸੀ ਟੀ ਪੀ ਪਲਾਂਟ ਨਹੀਂ ਚਲਾਉਂਦੇ ਜਾਂ ਇਹਨਾਂ ਦਾ ਬਾਈਪਾਸ ਕਰਦੇ ਪਾਣੀ, ਤਾਂ ਸੜਕ 'ਤੇ ਪਾਣੀ ਆਉਂਦਾ।
ਅੱਛਾ ਜੀ। ਹੂੰ। ਜੀ।
ਇਹਨਾਂ ਨੂੰ ਜੇ ਕੰਪਲੇਂਟ ਪਾਉਂਦੇ ਅਸੀਂ ਪੋਲਿਊਸ਼ਨ, ਉੱਤੋਂ ਮੈਨੂੰ ਫੋਨ ਆ ਜਾਂਦਾ, ਮੈਂ ਕਮਲ ਚੌਹਾਨ ਡਾਇਰੈਕਟਰ ਬੋਲ ਰਿਹਾ ਪੀ ਡੀ ਏ ਦਾ, ਅਤੇ ਤੁਹਾਡਾ ਕਨੈਕਸ਼ਨ ਕੱਟ ਦਿਆਂਗੇ ਅਸੀਂ, ਕਿ ਤੁਹਾਡਾ ਕਨੈਕ ਤੁਹਾਡਾ ਇਲੀਗਲ ਕਨੈਕਸ਼ਨ ਹੈ।
ਹੂੰ। ਅੱਛਾ ਜੀ। ਇਹ ਕਦੋਂ ਕਦੋਂ ਦੀ ਗੱਲ ਹੈ?
ਇਹ ਪਿਛਲੇ ਪੰਦਰਾਂ ਪੰਦਰਾਂ ਤਰੀਕ ਦੀ ਗੱਲ ਹੈ, ਪੰਦਰਾਂ ਸਤੰਬਰ ਤੋਂ।
ਜੀ, ਤੇ ਇਹ
ਮੈਂ ਐਮ ਐਲ ਏ ਸਾਹਿਬ ਗੋਗੀ ਸਾਹਿਬ ਨੂੰ ਵੀ WhatsApp ਕਰ ਰਿਹਾ, ਬਟ ਕੋਈ ਰਿਪਲਾਈ ਨਹੀਂ ਆ ਰਿਹਾ।
ਜੀ,
ਤੁਹਾਨੂੰ ਮੈਂ ਸਭ ਕੁਛ ਹੈਗਾ ਜੀ, ਕਮਲ ਚੌਹਾਨ ਦਾ ਹੈਗਾ,
ਕੋਈ ਤੁਹਾਡੇ ਕੋਲ ਆਡੀਓ ਵਗੈਰਾ ਹੈਗੀ ਹੈ ਕੋਈ?
ਔਰ ਆਡੀਓ ਸੁਣਾ ਸਕਦੇ ਹੋ ਸਾਨੂੰ ਇੱਥੇ? ਮਾਈਕ ਤੇ ਸੁਣਾ ਸਕਦੇ ਹੋ ਆਡੀਓ ਜੀ?
ਸੁਣਾ ਸਕਦਾ ਜੀ ਬਿਲਕੁਲ।
ਹੈਲੋ।
ਹੈਲੋ, ਹਾਂਜੀ ਭਾਈ ਸਾਹਿਬ, ਭਾਈ ਸਾਹਿਬ ਕਮਲ ਚੌਹਾਨ ਬੋਲ ਰਿਹਾ ਜੀ ਪੀਡੀਏ ਤੋਂ।
ਹਾਂਜੀ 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 ਸਰ।
ਕੀ ਹਾਲ ਹੈ ਸਰ? ਬਸ ਸਰ ਕਰਵਾਉਣਾ ਠੀਕ ਉਹਨੂੰ ਤਾਂ ਬਾਈ ਬਾਈ ਚਾਂਸ ਹੋ ਗਿਆ ਹੋਣਾ ਕਿਤੇ ਲੀਕ,
ਹੈਪੀ ਇੱਧਰ ਆ,
ਜੱਗ ਵਿੱਚ ਕੇ ਬੜੀਆ
ਬਰਸਾਤ ਦਾ ਪਾਣੀ ਵਿੱਚ ਜਾਂਦਾ, ਮਹੱਲੇ ਦਾ ਹੀ ਵਿੱਚ ਜਾਂਦਾ, ਡੈਰੀਆਂ ਦੇ ਵਿੱਚ।
ਇਹ ਮੈਂ ਕਿ ਡੇਲੀ ਭਾਜੀ, ਡੇਲੀ ਨਾ ਕੋਈ ਡਰਾਇੰਗ।
ਭਾਜੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ
ਇੱਧਰ ਹੈਪੀ ਇੱਧਰ ਆ, ਮੈਨੂੰ ਇੱਥੇ ਲੈ ਲਈ, ਇੱਧਰ ਆ ਜਾ।
ਫਰੇਮ ਚ ਆਇਆ।
ਭਾਈ ਸਾਹਿਬ, ਅਸੀਂ ਤਾਂ ਕਦੇ ਕਿਸੇ ਨੂੰ ਕਹਿੰਦੇ ਨਹੀਂ ਕੁਛ ਵੀ।
ਜੀ।
ਅੱਜ ਸਾਰਾ ਚਾਹੇ ਤੁਹਾਡੀ ਇੰਡਸਟਰੀ ਹੈ ਇੱਥੇ, ਚਾਹੇ ਕਿਸੇ ਹੋਰ ਦੀ, ਜਿੰਨੀ ਗ੍ਰੀਨ ਕੈਟਾਗਰੀ ਦੀ ਇੰਡਸਟਰੀ, ਚਾਹੇ ਕੋ ਹੈਗੀ ਆ ਤੁਹਾਡੀਆਂ ਕਲੋਨੀਆਂ, ਚਾਹੇ ਤੁਹਾਡਾ ਕੋਈ ਗੜੇ ਹੈ, ਚਾਹੇ ਕੋਈ ਫੈਕਟਰੀਆਂ ਹੈ, ਸਾਰਾ ਪਾਣੀ ਅਸੀਂ ਫ੍ਰੀ ਸਾਫ਼ ਕਰੇ।
ਹੋ ਫਿਰ।
ਕਿਤੇ ਮਾੜਾ ਮੋਟਾ ਨਿਕਲ ਵੀ ਸਕਦਾ, ਮੈਂ ਉਸ ਗੱਲ ਨੂੰ ਨਹੀਂ ਕਹਿੰਦਾ, ਅਸੀਂ ਵੀ ਬਹੁਤ ਅਸੀਂ ਵੀ ਬਹੁਤ ਸੱਚੇ ਆ, ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਜਿੰਨਾ ਕੰਟਰੋਲ ਕਰੀਏ।
ਹੂੰ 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 ਹੂੰ।
ਠੀਕ ਹੈ ਜੀ, ਇਹ ਹੱਲ ਮੈਂ ਕਰਵਾਉਣਾ, ਮੈਂ ਆਪਾਂ ਸ਼ਿਕਾਇਤਾਂ ਸ਼ਕੂਤਾਂ ਵੱਲ ਤੁਰੀਏ ਨਹੀਂ ਚੰਗਾ ਲੱਗਦਾ।
ਨਹੀਂ ਨਹੀਂ, ਪਤਾ ਕੀ ਚੱਕਰ ਹੈ, ਮੇਰਾ ਮੇਰੀ ਮੇਰੀ ਮੇਰੀ
ਮੇਰੀ ਮੇਰੀ ਬੇਨਤੀ ਸੁਣੋ, ਜਦ ਤੁਹਾਨੂੰ ਕਹਿੰਦਾ ਆਪਣਾ ਮਸਲਾ ਹੱਲ ਹੋ ਜਾਊਗਾ। ਮੇਰੀ ਗੱਲ, ਤੁਹਾਡਾ ਪਾਣੀ ਵਿੱਚ ਆਉਂਦਾ ਹੈ, ਮੇਰਾ ਨਹੀਂ, ਤੁਹਾਡਾ ਨਹੀਂ।
ਮੇਰਾ ਪਾਣੀ, ਮੇਰੇ ਮੇਰਾ ਗਡਾਊਨ ਆ ਭਾਜੀ, ਮੇਰੀ ਡਾਈਂਗ ਨਹੀਂ ਹੈਗੀ ਉੱਥੇ।
ਚਲੋ ਗੋਡਾਊਨ ਦਾ ਬਾਥਰੂਮ ਦਾ ਪਾਣੀ ਤਾਂ ਆਉਂਦਾ ਹੀ ਹੈ ਭਾਜੀ।
ਭਾਜੀ ਮੇਰਾ ਸੀਵਰੇਜ ਕਨੈਕਸ਼ਨ ਕਰਾਇਆ ਹੋਇਆ, ਕੋਈ ਚੱਕਰ ਨਹੀਂ, ਮੇਰਾ ਸਾਰਾ ਸਿਰਫ ਸੀਵਰੇਜ 'ਚ ਜਾਂਦਾ।
ਨਹੀਂ, ਸੀਵਰੇਜ ਕਿਹੜਾ ਸੀਵਰੇਜ ਤੇ ਹੈ ਹੀ ਨਹੀਂ ਕਾਰਪੋਰੇਸ਼ਨ ਦਾ ਕੋਈ।
ਭਾਜੀ ਕਾਰਪੋਰੇਸ਼ਨ ਦਾ ਸੀਵਰੇਜ ਬਾਹਰ ਜਿਹੜਾ ਜਾਂਦਾ, ਜਿਹੜਾ ਪੀਡੀਏ ਤੁਹਾਡਾ ਹੈਗਾ, ਉਹ 'ਚ ਸੀਵਰੇਜ ਕਨੈਕਸ਼ਨ ਕਰਾਇਆ ਹੋਇਆ ਮੇਰਾ।
ਭਾਜੀ ਇੱਥੇ ਕਾਰਪੋਰੇਸ਼ਨ ਦਾ ਸੀਵਰੇਜ ਜੋ ਹੋਵੇ, ਜੇ ਕਾਰਪੋਰੇਸ਼ਨ ਦਾ ਸੀਵਰੇਜ ਤੇ ਹਾਈ ਕੋਰਟ ਦੇ ਕੋਈ ਹੋਵੇ ਮੈਨੂੰ ਕਦੀ।
ਭਾਜੀ ਕੀ ਕਹਿ ਰਿਹਾ ਮੈਂ, ਕਹਿ ਰਿਹਾ ਤੁਹਾਡੇ ਪੋਲਿਊਸ਼ਨ ਬੋਰਡ ਦਾ ਜਿਹੜਾ ਹੈਗਾ ਵਾ, ਉਹ 'ਚ ਹੀ ਜਾਂਦਾ ਮੇਰਾ ਸੀਵਰੇਜ ਜਾਂਦਾ ਵਾ। ਮੇਰਾ ਕੋਈ ਇਹ 'ਚ ਕੈਮੀਕਲ ਵਾਲਾ ਪਾਣੀ, ਕੈਮੀਕਲ ਆ ਰਿਹਾ ਜੀ।
ਚਲੋ ਕ- ਮੈਂ ਤੁਹਾਨੂੰ ਉਹ ਨਹੀਂ ਕਹਿੰਦਾ, ਸੀਵਰੇਜ ਚਾਹੇ ਤੁਹਾਡਾ।
ਨਹੀਂ ਨਹੀਂ ਨਹੀਂ, ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਹੋ ਕਿ ਪਾਣੀ ਕਿੱਥੇ ਜਾਂਦਾ ਮੇਰਾ ਤਾਂ ਉੱਥੇ ਇੱਕ ਮੁੰਡਾ ਰਹਿੰਦਾ ਵਾ ਕਿੰਨਾ।
ਉਹ ਭਾਜੀ ਅਸੀਂ ਤਾਂ ਤੁਹਾਡਾ ਪਾਣੀ ਫ੍ਰੀ ਸਾਫ਼ ਕਰਦੇ ਹਾਂ ਸਾਰਿਆਂ ਦਾ।
ਨਹੀਂ ਨਹੀਂ, ਉਹ ਤਾਂ ਠੀਕ ਹੈ ਕਰਦੇ ਹੋ, ਪਰ ਯਾਰ ਗੰਦ ਤਾਂ ਮੂਹਰੇ ਪਾਓ ਨਾ, ਮੂਹਰੇ ਮੂਹਰੇ ਗੰਦ।
ਚਲੋ ਠੀਕ ਕਰ ਦਿੰਦੇ ਉਹਨੂੰ, ਸ਼ਿਕਾਇਤ ਸ਼ਕੂਤ ਨਾ ਐਵੇਂ ਕਰੀ ਜਾਓ, ਫਾਇਦਾ ਕੋਈ ਨਹੀਂ ਹੈਗਾ। ਸੁਣੋ ਮੇਰੀ ਗੱਲ, ਉਹਨੂੰ ਠੀਕ ਕਰਾ ਦਿੰਦੇ ਹਾਂ ਮਸਲਾ, ਆਪਾਂ ਠੀਕ ਕਰਨ ਦਾ, ਆਪਾਂ ਲੜਨ ਦਾ ਨਹੀਂ ਹੈਗਾ, ਬਸ ਮੇਰੇ ਕਹਿਣ ਦਾ ਮਤਲਬ ਇਹ ਹੈ।
ਹਾਂ ਹਾਂ, ਮਸਲਾ ਮੈਂ ਕਿ ਠੀਕ ਹੋਣਾ ਚਾਹੀਦਾ ਮੇਰੇ ਮੂਹਰੇ ਰੋਜ਼।
ਹਾਂ, ਐਵੇਂ ਕੋਈ ਸ਼ਿਕਾਇਤਾਂ ਚਾਹੀਦੀਆਂ ਪਾਈਏ, ਮੈਂ ਉੱਥੇ ਐਕਸੀਅਨ ਨੂੰ ਵੀ ਪਾਤੀ, ਉੱਧਰ ਵੀ ਪਾਤੀ, ਬਿਲਕੁਲ।